ਅਸੀਂ ਪਿੰਡ ਲੋਹਗੜ੍ਹ ਪਹੁੰਚੇ ਹਾਂ, ਜਿੱਥੇ ਕਿ ਬਾਬਾ ਪਾਲਾ ਸਿੰਘ ਜੀ ਦਾ ਜੱਦੀ ਪਿੰਡ ਆ ਤੇ ਉਹਨਾਂ ਦੀ ਇੱਥੇ ਸਾਲਾਨਾ ਬਰਸੀ, ਸੱਤਵੀਂ ਬਰਸੀ ਜੋ ਮਨਾਈ ਜਾ ਰਹੀ ਆ। ਤੇ ਇੱਥੇ ਬਾਬਾ ਜੀ ਜੋ ਪਾਲਾ ਸਿੰਘ ਜੀ ਦੇ ਗੜਵਈ ਆ ਤੇ ਉਹਨਾਂ ਦੇ ਨਾਲ ਪੂਰੀ ਜਥੇਬੰਦੀ ਉਹਨਾਂ ਦੇ ਤੇ ਇੱਥੇ ਪਹੁੰਚੇ ਆ ਤੇ ਆਪਾਂ ਕਰਦੇ ਆ ਉਹਨਾਂ ਦੇ ਨਾਲ ਗੱਲਬਾਤ।
ਫਤਿਹ ਅਕਾਲ ਪੁਰਖ ਵਾਹਿਗੁਰੂ ਨੇ ਖਾਲਸੇ ਨੂੰ ਬਖਸ਼ਿਸ਼ ਕਰਤਾ। ਹੁਣ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਗਤ ਵੱਲ ਬੜੀ ਰੀਝ ਨਾਲ ਵੇਖਦੇ। ਲਾਗੇ ਬੈਠਾ ਖਾਲਸਾ ਕਹਿੰਦਾ, ਮਹਾਰਾਜ, ਉਹ 22 ਧਾਰ ਦੇ ਰਾਜੇ ਹਾਥੀ ਨੂੰ ਮਸਤਾਨਾ ਕਰਕੇ ਲਿਆਵੇ ਤੇ ਹਾਥੀ ਨਾਲ ਮੁਕਾਬਲਾ ਕਰਨ ਵਾਸਤੇ ਕਿਹੜੇ ਯੋਧੇ ਨੂੰ ਭੇਜੋਗੇ? ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੀ ਨਜ਼ਰ ਸੰਗਤ ਵਿੱਚ ਬੈਠੇ ਦੁਨੀ ਚੰਦ ਤੇ ਪਈ। ਮਹਾਰਾਜ ਪਾਤਸ਼ਾਹ ਕਹਿੰਦੇ, ਮਸਤੇ ਹਾਥੀ ਦੇ ਨਾਲ ਸਾਡਾ ਹਾਥੀ ਮੁਕਾਬਲਾ ਕਰੂ। ਮਹਾਰਾਜ, ਕੌਣ ਹੈ ਉਹ ਹਾਥੀ? ਕਿਉਂਕਿ ਸਤਿਗੁਰੂ ਗਰੀਬ ਨਵਾਜ ਮਹਾਰਾਜ ਜੀ ਆਸਣਾਂ ਤੇ ਬਿਰਾਜਮਾਨ ਆ ਤੇ ਮਹਾਰਾਜ ਪਾਤਸ਼ਾਹ ਜੀਆਂ ਦੇ ਸੀਸ ਤੇ ਚੌਰ ਕੌਣ ਕਰ ਰਿਹਾ ਜੀ? ਪ੍ਰਸਾਦੀ ਹਾਥੀ। ਇਹ ਪ੍ਰਸਾਦੀ ਹਾਥੀ ਮਧਰੇ ਜਿਹੇ ਕੱਦ ਦਾ, ਅਸਾਮ ਦੇ ਰਾਜੇ ਦੇ ਪੁੱਤਰ ਨੇ ਮਹਾਰਾਜ ਨੂੰ ਭੇਟਾ ਵਿੱਚ ਦਿੱਤਾ ਸੀ, ਜਦੋਂ ਮਹਾਰਾਜ ਵਿਆਹੁਣ ਵਾਸਤੇ ਗਏ ਗੁਰੂ ਕੇ ਲਾਹੌਰ ਦੀ ਧਰਤੀ ਮਾਤਾ ਜੀਤੋ ਨੂੰ। ਮਧਰੇ ਜਿਹੇ ਕੱਦ ਦਾ ਹਾਥੀ।
ਐਡਾ ਹੁਸ਼ਿਆਰ। ਇਤਿਹਾਸਕਾਰ ਕਹਿੰਦੇ ਜਦੋਂ ਮਹਾਰਾਜ ਪਾਤਸ਼ਾਹ ਨੇ ਪਹਾੜੀ ਦੀ ਸੈਰ ਕਰਕੇ ਆਉਣੀ, ਇਹਨੇ ਆਪਣੀ ਸੁੰਡ ਵਿੱਚ ਜਲ ਪਾ ਕੇ ਮਹਾਰਾਜ ਦੇ ਚਰਨ ਧਵਾਉਣੇ। ਤੇ ਜੇ ਕਿਤੇ ਮਹਾਰਾਜ ਨੇ ਤੀਰ ਚਲਾਉਣਾ, ਜਿੱਥੇ ਤੀਰ ਡਿੱਗਣਾ ਚੁੱਕ ਕੇ ਲਿਆਉਣਾ ਤੇ ਮਹਾਰਾਜ ਨੂੰ ਫੜਾਉਣਾ। ਮਹਾਰਾਜ ਨੇ ਸੋਹਣੇ ਆਸਣਾਂ ਤੇ ਬਿਰਾਜਮਾਨ ਹੋਣਾ ਤੇ ਸਤਿਗੁਰੂ ਗਰੀਬ ਨਵਾਜ ਮਹਾਰਾਜ ਜੀਆਂ ਦੇ ਸੀਸ ਤੇ ਸੁੰਡ ਦੇ ਨਾਲ ਪਕੜ ਕੇ ਚੌਰ ਕਰਨਾ। ਹੁਣ ਕੋਈ ਸੋਚਦਾ ਵੀ ਸ਼ਾਇਦ ਮਹਾਰਾਜ ਪ੍ਰਸਾਦੀ ਹਾਥੀ ਦਾ ਜ਼ਿਕਰ ਕਰ ਰਹੇ ਆ। ਇਹਨਾਂ ਨੂੰ ਸਤਿਗੁਰੂ ਕਹਿੰਦੇ ਮਸਤੇ ਹਾਥੀ ਦੇ ਨਾਲ ਸਾਡਾ ਦੁਨੀ ਚੰਦ ਮੁਕਾਬਲਾ ਕਰੇਗਾ। ਹੁਣ ਦੁਨੀ ਚੰਦ ਬੜਾ ਤਕੜਾ ਸਰੀਰ ਸੀ। ਇਤਿਹਾਸਕਾਰ ਕਹਿੰਦੇ ਘੱਟੋ ਘੱਟ 9-10 ਮਣ ਦੀ ਦੇਹ ਆ ਦੁਨੀ ਚੰਦ ਦੀ। 2.5-3 ਕੁਇੰਟਲ ਭਾਰ ਥੋੜਾ ਨਹੀਂ ਜੀ ਹੁੰਦਾ। ਖਾਣ ਪੀਣ ਦਾ ਬੜਾ ਸ਼ੌਕੀਨ ਸੀ। ਇਹਨੇ ਕਹਿਣਾ, ਮਹਾਰਾਜ ਆਉਣ ਤੇ ਦਿਓ ਭਾਈ ਧਾਰ ਦੇ ਰਾਜੇ, ਇਹਨਾਂ ਦੇ ਹਾਥੀ ਮੈਂ ਸੁੰਡੋਂ ਫੜ ਫੜ ਕੇ ਘੁਮਾ ਦੇਣੇ ਆ। ਅੱਜ ਤਕੜੇ ਸਰੀਰ ਨੂੰ ਅਜਮਾਉਣ ਦੀ ਵਾਰੀ ਆਈ। ਸੰਗਤ ਤੇ ਵਾਹ ਵਾਹ ਕਹਿ ਉੱਠੀ, ਧੰਨ ਭਾਈ ਦੁਨੀ ਚੰਦ, ਜਿਹਦੇ ਤੇ ਮਹਾਰਾਜ ਜੀਆਂ ਦੀ ਨਜ਼ਰ ਪਈ ਆ, ਪਰ ਦੁਨੀ ਚੰਦ ਡਰ ਗਿਆ। ਆ ਗਿਆ ਸਤਿਗੁਰਾਂ ਦੇ ਕੋਲ, ਕਹਿੰਦਾ, ਬਾਦਸ਼ਾਹ, ਆਹ ਕਿਹੋ ਜਿਹਾ ਬਚਨ ਕਰ ਦਿੱਤਾ? ਮਹਾਰਾਜ ਕਹਿੰਦੇ, ਕੀ ਹੋਇਆ, ਸੁਣਿਆ ਨਹੀਂ? ਆਂਹਦਾ, ਬਾਦਸ਼ਾਹ, ਇੱਕ ਬੰਦਾ ਸ਼ਰਾਬੀ ਹੋ ਜਾਵੇ, ਉਹਨੂੰ ਸਾਂਭਣ ਵਾਸਤੇ ਤਕੜੇ ਤਕੜੇ ਸਰੀਰਾਂ ਦੇ ਚਾਰ ਪੰਜ ਬੰਦੇ ਚਾਹੀਦੇ। ਆ ਭੈਣਾਂ ਬੈਠੀਆਂ ਨੇ ਮੇਰੀਆਂ, ਹੁਣ ਤੇ 16-16 ਸਾਲ ਦੇ ਬੱਚਿਆਂ ਨੂੰ ਸ਼ੌਂਕ ਹੈ ਨਾ ਬੀਰਾਂ ਪੀਣ ਦਾ। ਜਿੱਦਾਂ ਦਾ ਬੀਜਦੇ ਆ, ਉਦਾਂ ਦਾ ਹੀ ਖਾਣਾ ਪੈਣਾ। ਇੱਥੇ 2 ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਰਸ਼ਨ ਕੌਰ ਬਿਦਾਦਪੁਰ। ਅੱਜ ਅਸੀਂ ਪਹੁੰਚੇ ਹਾਂ ਬਾਬਾ ਪਾਲਾ ਸਿੰਘ ਜੀ ਦੇ ਜੱਦੀ ਪਿੰਡ, ਜਿੱਥੇ ਕਿ ਸੱਤਵੀਂ ਬਰਸੀ ਮਨਾਈ ਜਾ ਰਹੀ ਆ। ਤੇ ਆਪਾਂ ਬਾਬਾ ਪਾਲਾ ਸਿੰਘ ਜੀ ਦੇ ਗੜਵਈ ਨਾਲ ਤੇ ਉਹਨਾਂ ਦੇ ਸੇਵਾਦਾਰਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਅੱਛਾ ਜੀ, ਤੇ ਬਾਬਾ ਪਾਲਾ ਵਾਸਤੇ ਜੀ ਕੀ ਦੋ ਸ਼ਬਦ ਕਹਿਣਾ ਚਾਹੋਗੇ ਤੁਸੀਂ?
ਇਹ ਜੀ ਮਹਾਂਪੁਰਸ਼ ਧੰਨ ਧੰਨ ਬਾਬਾ ਪਾਲਾ ਸਿੰਘ ਜੀ ਸੱਚਖੰਡ ਵਾਸੀ ਮਹਾਂਪੁਰਸ਼ ਉਹਨਾਂ ਦਾ ਜੱਦੀ ਨਗਰ ਹੈ।
ਜੀ ਬੋਲੋ।
ਇਸ ਨਗਰ ਦੇ ਵਿੱਚ ਅੱਜ ਉਹਨਾਂ ਦੀ ਜਿਹੜੀ ਆ ਸੱਤਵੀਂ ਬਰਸੀ ਜਿਹੜੀ ਆ ਸਾਧ ਸੰਗਤ ਵੱਲੋਂ ਜਿਹੜੀ ਆ ਮਹਾਂਪੁਰਸ਼ ਬਾਬਾ ਤਰਨਾ ਦਲ ਵੱਲੋਂ ਜਿਹੜੇ ਬੜੇ ਧੂਮਧਾਮ ਦੇ ਨਾਲ ਜਿਹੜੀ ਇਹ ਮਨਾਈ ਜਾ ਰਹੀ ਆ। ਸੋ ਸਭ ਸੰਗਤਾਂ ਦਾ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਵਾ। ਮਹਾਂਪੁਰਸ਼ਾਂ ਦਾ ਸਾਰਾ ਲੰਗਰ ਚੱਲ ਰਿਹਾ ਆ, ਮਹਾਂਪੁਰਸ਼ਾਂ ਦੇ ਦਰਸ਼ਨ ਹੋ ਰਹੇ ਆ ਸੰਗਤਾਂ ਦੇ। ਤੇ ਬਾਬਾ ਪਾਲਾ ਸਿੰਘ ਜੀ ਜਿਹੜੀ ਆ ਇਸ ਨਗਰ ਦੇ
ਜਿਹੜੀ ਸੇਵਾ ਹੋ ਰਹੀ ਹੈ ਕਿ ਜਾਂ
ਇਹ ਜੀ ਸਭ ਨਗਰ ਪਿੰਡ ਲੋਹਗੜ੍ਹ ਲੁਹਾਰਾਂ ਵਾਲੀ ਤੇ ਸਾਧ ਸੰਗਤ ਦੇ ਜਿਹੜਾ ਸਹਿਯੋਗ ਦੇ ਨਾਲ ਸਾਰਾ ਜਿਹੜਾ ਵਾ ਇਹ ਮਹਾਂਪੁਰਸ਼ਾਂ ਦੀ ਜਿਹੜੀ ਬਰਸੀ ਜਿਹੜੀ ਇਹ ਮਨਾਈ ਜਾ ਰਹੀ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਭਾਗਾਂ ਭਰੀ ਘੜੀ ਨੂੰ ਸਹਿਯੋਗ ਦਿੱਤਾ। ਬਹੁਤ ਬਹੁਤ ਧੰਨਵਾਦ ਸਮੂਹ ਸਾਧ ਸੰਗਤ ਦਾ।
ਖਾਲਸਾ।
ਬਾਬਾ ਜੀ, ਤੁਸੀਂ ਦੋ ਹੀ ਸ਼ਬਦ, ਬਾਬੇ ਪਾਲਾ ਜੀ ਦੇ ਗੜਵਈ ਰਹੇ ਆ, ਦੋ ਹੀ ਸ਼ਬਦ ਕਹਿ ਦਿਓ ਜੀ।
ਤੁਸੀਂ ਵੇਖ ਸਕਦੇ ਹੋ ਕਿ ਆਪਣੇ ਇਹ ਬਾਬਾ ਪਾਲਾ ਸਿੰਘ ਜੀ ਦੇ ਗੜਵਈ ਸਨ ਤੇ ਇਸ ਟਾਈਮ ਇੱਥੇ ਮੌਜੂਦ ਆਪਣੀ ਨਾਲ ਜਥੇਬੰਦੀ ਸਾਰੀ ਦੇ ਤੇ ਨਾਲ ਸਾਡੇ ਜੋ ਇੱਥੇ ਸੇਵਾਦਾਰ ਆ, ਮਤਲਬ ਇੱਥੇ ਦੇ ਪਿੰਡ ਲੋਹਗੜ੍ਹ ਦੇ ਆ, ਹੋਰ ਵੀ ਇੱਥੇ ਜਥੇਬੰਦੀ ਵੱਲੋਂ ਤੇ ਵੀਰ ਸੇਵਾਦਾਰਾਂ ਨੂੰ ਬਹੁਤ ਹੀ ਇਹ ਜਿਹੜੀ ਆ ਹਰ ਸਾਲ ਜਿਹੜੀ ਬਰਸੀ ਬਹੁਤ ਸੁਚੱਜੇ ਢੰਗ ਨਾਲ ਮਨਾਈ ਜਾਂਦੀ ਤੇ ਧੂਮ-ਧਾਮ ਦੇ ਨਾਲ ਵੀ ਮਨਾਈ ਜਾਂਦੀ ਆ ਪਿੰਡ ਲੋਹਗੜ੍ਹ, ਜੋ ਕਿ ਬਾਬਾ ਪਾਲਾ ਸਿੰਘ ਜੀ ਦਾ ਜੱਦੀ ਪਿੰਡ ਸੀਗਾ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਪਿੰਡ ਲੋਹਗੜ੍ਹ ਤੋਂ। ਠੀਕ ਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਅੱਜ ਤੁਸੀਂ ਇੱਥੇ ਜੂਸ ਦਾ ਲੰਗਰ ਲਾਇਆ ਵਾ ਤੇ ਬਾਬਾ ਪਾਲਾ ਸਿੰਘ ਜੀ ਵਾਸਤੇ ਦੋ ਸ਼ਬਦ ਕੀ ਕਹਿਣਾ ਚਾਹੁੰਦੇ ਹੋ?
ਬਾਬੇ ਪਾਲਾ ਸਿੰਘ ਜੀ ਬਹੁਤ ਮਹਾਨ ਸੇਵਾ।
ਹਾਂਜੀ।
ਉਹਨਾਂ ਨੂੰ ਸਮਰਪਿਤ ਸੇਵਾ ਕਰ ਰਹੇ ਸੀ।
ਅੱਛਾ ਜੀ।
ਠੰਡੇ ਜੂਸ ਦੀ ਸੇਵਾ ਕਰ ਰਹੇ।
ਤੇ ਇਹ ਬਾਬਾ ਪਾਲਾ ਸਿੰਘ ਜੀ ਦਾ ਜੱਦੀ ਪਿੰਡ ਹੈ ਜੀ?
ਹਾਂਜੀ, ਜੱਦੀ ਪਿੰਡ।
ਇੱਥੇ ਹੀ ਉਹਨਾਂ ਨੇ ਜਨਮ ਲਿਆ ਸੀਗਾ ਜੀ?
ਇੱਥੇ ਜਨਮ ਲਿਆ, ਇੱਥੇ ਸੇਵਾ ਕੀਤੀ, ਪਿੰਡ ਵੀ ਰਹੇ।
ਅੱਛਾ ਜੀ।
ਖੇਤੀਬਾੜੀ ਵੀ ਇੱਥੇ ਕੀਤੀ।
ਤੇ ਬਚਪਨ 'ਚ ਕੋਈ ਬਾਬਾ ਪਾਲਾ ਸਿੰਘ ਜੀ ਦਾ ਕੋਈ ਹੋਰ ਨਾਂ ਹੈਗਾ ਸੀ ਜੀ?
ਬਾਬਾ ਪਾਲਾ ਸਿੰਘ ਹੀ ਕਹਿੰਦੇ ਆ।
ਅੱਛਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।